ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਹੋਵੇ ਚਾਹੇ ਸੰਮਤੀ ਮੈਂਬਰ ਦੀਆਂ ਜਿਹੜੀਆਂ ਚੋਣਾਂ ਜਿਹੜਾ ਹੈ ਬਿਗਲ ਵੱਜ ਚੁੱਕਿਆ ਹੈਗਾ, ਇਹਦੀ ਤਰੀਕ ਵੀ ਜਿਹੜੀ ਹੈ ਅਨਾਉਂਸ ਹੋ ਚੁੱਕੀ ਹੈਗੀ ਹੈ। ਦੱਸ ਦਈਏ ਕਿ 14 ਤਰੀਕ ਨੂੰ ਜਿਹੜਾ VOTING ਹੋਣੀ ਹੈਗੀ, ਉਸ ਦੇ ਤਹਿਤ ਜੇ ਗੱਲ ਕਰੀਏ ਤਾਂ ਅਲੱਗ-ਅਲੱਗ ਪਾਰਟੀ ਜਿਹੜੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਆਪਣੇ ਵਰਕਰਾਂ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਹਨ। ਇੱਥੇ ਹੀ ਗੱਲ ਕਰੀਏ ਤਾਂ ਹੁਣ ਅਸੀਂ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਦਫ਼ਤਰ ਪਹੁੰਚੇ ਹੈਗੇ, ਜਿੱਥੇ ਭੋਏ ਹਲਕੇ ਦੇ ਵਿੱਚ ਜੋਗਿੰਦਰਪਾਲ ਵੱਲੋਂ ਲਗਾਤਾਰ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਆਪਣੇ ਹਲਕੇ ਦੇ ਵਿੱਚ ਜਿਹੜੇ ਮੈਂਬਰ ਸਨ, ਵਰਕਰ ਸਨ, ਉਹਨਾਂ ਨੂੰ ਜਿਹੜਾ ਆ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਉਹਨਾਂ ਨਾਲ ਜਿਹੜੀ ਆ ਇਸ ਇਲੈਕਸ਼ਨਾਂ ਨੂੰ ਲੈ ਕੇ ਜਿਹੜੀ ਆ ਚਰਚਾ ਕੀਤੀ ਜਾ ਰਹੀ ਹੈ ਤੇ ਉੱਤੇ ਹੀ ਜਿਹੜੇ ਇਸ ਇਲੈਕਸ਼ਨ ਦੇ ਵਿੱਚ ਜਿਹੜੇ ਚਾਹਵਾਨ ਸਨ, ਉਹਨਾਂ ਨੂੰ ਜਿਹੜਾ ਆ ਇੱਥੇ ਬਿਠਾ ਕੇ ਜਿਹੜਾ ਉਹਨਾਂ ਨਾਲ ਸਲਾਹ ਮਸ਼ਵਰਾ ਵੀ ਕੀਤਾ ਜਾ ਰਿਹਾ ਹੈ। ਉੱਥੇ ਗੱਲ ਕਰੀਏ ਤਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਗੱਲ ਕੀਤੀ ਹੈਗੀ ਹੈ ਇਲੈਕਸ਼ਨਾਂ ਨੂੰ ਲੈ ਕੇ ਕਿ ਇਲੈਕਸ਼ਨਾਂ ਦੇ ਵਿੱਚ ਬਹੁਤ ਕਈ ਜਿਹੜੇ ਆ ਨੌਜਵਾਨ ਇਲੈਕਸ਼ਨ ਲੜਨ ਤੋਂ ਡਰਦੇ ਹਨ, ਪਰ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਸਪਸ਼ਟ ਕਰਨਾ ਇਹ ਹੈਗਾ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ ਹੈ ਤੇ ਇਹ ਇਲੈਕਸ਼ਨ ਜਿਹੜਾ ਆ ਨਿਰਪੱਖ ਹੋ ਕੇ ਜਿਹੜਾ ਆ ਜਿੱਤਿਆ ਜਾਏਗਾ, ਸਾਡੇ ਵੱਲੋਂ ਜਿਹੜਾ ਪੂਰਾ ਜ਼ੋਰ ਲਗਾਇਆ ਜਾਏਗਾ, ਕਿਸੇ ਨੂੰ ਕਿਸੇ ਗੱਲ ਦੀ ਡਰਨ ਦੀ ਲੋੜ ਨਹੀਂ ਹੈਗੀ। ਆਓ ਸੁਣਾਉਂਦੇ ਹਾਂ ਜੋ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਪਰਿਸ਼ਦ ਤੇ ਸੰਮਤੀ ਦੀਆਂ ਚੋਣਾਂ ਜਿਹੜੀਆਂ, ਉਹਨਾਂ ਦਾ ਬਿਗੁਲ ਵੱਜ ਚੁੱਕਾ, ਕਿਵੇਂ ਦੇਖਦੇ ਹੋ ਇਸ ਨੂੰ ਲੈ ਕੇ?
ਦੇਖੋ, ਜਿਹੜੇ ਇਲੈਕਸ਼ਨ ਆਉਂਦਾ ਹੈ, ਸਾਰੀਆਂ ਪਾਰਟੀਆਂ ਨੇ ਆਪਣਾ ਆਪਣਾ ਜ਼ੋਰ ਲਾਉਣਾ ਹੁੰਦਾ ਹੈ, ਜਿਹਦੇ ਵਿੱਚ ਮੈਂ ਇਸ ਕੌਂਸਟੀਚੁਐਂਸੀ ਦਾ ਇੰਚਾਰਜ ਕਾਂਗਰਸ ਪਾਰਟੀ ਤੋਂ ਔਰ 17 ਤੋਂ 22 ਤੱਕ ਮੈਂ ਐਮਐਲਏ ਵੀ ਰਿਹਾ।
ਮੇਰੀ ਪਾਰਟੀ ਨੇ ਮੇਰੀ ਡਿਊਟੀ ਲਗਾਈ ਦੀ ਹੈ ਤੇ ਮੈਂ ਆਪਣੀ ਡਿਊਟੀ ਜਿਹੜੀ ਹੈ ਇਮਾਨਦਾਰੀ ਨਾਲ ਔਰ ਬਿਨਾਂ ਪੱਖਪਾਤ, ਕੋਈ ਭੇਦਭਾਵ ਨਹੀਂ ਕਿਸੇ ਨਾਲ, ਕੋਈ ਕਿਸੇ ਬਰਾਦਰੀ ਨਾਲ। ਹੁਣ ਟਿਕਟਾਂ ਆਪਾਂ ਆਪਣੀ ਪਾਰਟੀ ਦੀਆਂ ਦੇ ਰਹੇ ਹਾਂ, ਇਹਦੇ ਵਿੱਚ ਸਿਲੈਕਟ ਕਰਦੇ ਪਏ ਹਾਂ ਦੋ ਦੋ ਤਿੰਨ ਤਿੰਨ ਬੰਦੇ, ਜਿਹਦੇ ਵੱਲੋਂ ਲੋਕੀ ਜ਼ਿਆਦਾ ਲਾਈਕ ਕਰਦੇ ਆ, ਯੈਸ ਕਰਦੇ ਆ, ਜਿਹੜਾ ਜਿੱਤਣ ਦੀ ਕਪੈਸਿਟੀ ਰੱਖਦਾ ਹੈ, ਉਸ ਬੰਦੇ ਨੂੰ ਆਪਾਂ ਟਿਕਟ ਜਿਹੜੀ ਹੈ ਅਲਾਉ ਕਰਨੀ ਹੈ। ਔਰ ਸਾਰਿਆਂ ਨੂੰ ਸੱਦਾ ਦਿੱਤਾ, ਇਹ ਨਹੀਂ ਵੀ ਯਾਰ ਇਹਨੂੰ ਨਹੀਂ ਸੱਦਣਾ, ਉਹਨੂੰ ਨਹੀਂ ਸੱਦਣਾ। ਹੁਣ ਇਸ ਲਈ ਮੇਰੀ ਪਾਰਟੀ ਹੈ ਕਾਂਗਰਸ ਪਾਰਟੀ। ਜਦੋਂ ਮਹਾਰਾਜ ਕਿਰਪਾ ਕਰਦਾ ਹੈ, ਅਗਰ ਮੈਂ ਜਿੱਤਦਾ, ਫਿਰ ਮੈਂ ਸਾਰੇ ਦਾ ਐਮਐਲਏ ਹਾਂ। ਫਿਰ ਮੈਂ ਜਿਹੜੇ ਕੋਈ ਬੀਜੇਪੀ ਦੇ ਉਹਦਾ ਵੀ ਐਮਐਲਏ ਹਾਂ, ਜਿਹੜੇ ਦੂਜੇ ਗਰੁੱਪ ਨੇ ਉਹਨਾਂ ਦਾ ਵੀ ਐਮਐਲਏ ਹਾਂ। ਜਿਸ ਤਰ੍ਹਾਂ ਹੁਣ ਮੈਂ ਮੱਥੇ ਤੇ ਟਿੱਕਾ ਲਾਇਆ ਦਾ ਹੈ, ਇਹ ਪਤਾ ਲੱਗਦਾ ਯਾਰ ਇਹ ਤਿਲਕਧਾਰੀ ਹੈ, ਤੇ ਜਿਹਨੇ ਨਹੀਂ ਲਾਇਆ ਦਾ ਉਹਦਾ ਕੀ ਪਤਾ ਲੱਗਦਾ? ਇਸੇ ਤਰ੍ਹਾਂ ਵੋਟ ਪੈਂਦਾ ਹੈ, ਇਹ ਕੋਈ ਪਤਾ ਨਹੀਂ ਲੱਗਦਾ ਕਿਹਨੇ ਪਾਇਆ, ਕਿਹਨੇ ਨਹੀਂ ਪਾਇਆ। ਜਿਹਨੇ ਪਾਇਆ ਉਹਦਾ ਵੀ ਭਲਾ, ਜਿਹਨੇ ਨਹੀਂ ਪਾਇਆ ਉਹਦਾ ਵੀ ਭਲਾ। ਸਾਰਿਆਂ ਦੇ ਕੰਮ ਕਰਨੇ ਚਾਹੀਦੇ, ਫਿਰ ਇਹ ਨਹੀਂ ਪੱਖਪਾਤ ਨਹੀਂ ਕਰਨਾ ਚਾਹੀਦਾ।
ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਮਨੀ ਚੋਣਾਂ ਹੋਈਆਂ, ਤਕਰੀਬਨ ਉਹਨਾਂ ਨੇ ਜਿੱਤੀਆਂ, ਕਿਸ ਤਰ੍ਹਾਂ ਵੇਖਦੇ ਹੋ ਉਸ ਚੀਜ਼ ਨੂੰ ਲੈ ਕੇ?
ਇਹ ਤੁਸੀਂ ਇਤਿਹਾਸ ਗਵਾਹ ਹੈ, ਜਦੋਂ ਜਦੋਂ ਵੀ ਜਿਹੜੀ ਸਰਕਾਰ ਸੱਤਾ 'ਚ ਹੁੰਦੀ ਹੈ, ਹਮੇਸ਼ਾ ਮੈਕਸਿਮਮ ਉਹ ਜਿੱਤਦੀ ਹੈ। ਉਹਨਾਂ ਕੋਲ ਸਾਰੀਆਂ ਪਾਵਰਾਂ ਹੁੰਦੀਆਂ ਨੇ, ਉਹ ਪਾਵਰ ਦੇ ਹਿਸਾਬ ਨਾਲ ਵੀ ਫਿਰ ਲੋਕੀ ਇਹ ਵੀ ਸੋਚ ਆਉਂਦੀ ਹੈ, ਯਾਰ ਜੇ ਅਗਰ ਇਹ ਵਿਪਕਸ਼ 'ਚ ਵੋਟ ਪਾਤਾ, ਉਹ ਬੰਦਾ ਬਣ ਗਿਆ, ਕੰਮ ਤੇ ਉਹਦਾ ਆਉਣਾ ਕੋਈ ਨਹੀਂ, ਇਸ ਕਰਕੇ ਸੋਚਦੇ ਆ ਵੀ ਇਹ। ਔਰ ਮੈਂ ਇਹ ਗੱਲ ਤਾਂ ਕਹਿ ਚੱਲਿਆ, ਪਰ ਮੈਂ ਇਹਦਾ ਨਾਲ ਦੀ ਨਾਲ ਜਵਾਬ ਦੇ ਦੇਣਾ। ਬਿਲਕੁਲ ਜਿਹੜੀ ਸਾਡੀ ਜਨਤਾ ਹੈ, ਉਹ ਇਹ ਨਾ ਸੋਚੇ ਕਿ ਕੰਮ ਹੋਣਾ ਨਹੀਂ ਹੋਣਾ। ਕੰਮ ਤੁਹਾਡੇ ਮੈਂ ਜਿੰਨੇ ਕੁ ਕਰ ਸਕਦਾ ਸੀ, ਮੈਂ ਬਰਾਬਰ ਕੀਤੇ ਆ। ਹਾਰਨ ਤੋਂ ਬਾਅਦ ਇੱਕ ਦਿਨ ਵੀ ਨਹੀਂ ਮੈਂ ਵਿਹਲਾ ਰਿਹਾ, ਮੈਂ ਲੋਕਾਂ ਦੇ ਕੰਮ 'ਚ ਲੱਗਾ ਰਿਹਾ। ਬੇਸ਼ੱਕ ਪਿੱਛੇ ਮੈਂ ਕੁਛ ਬਿਮਾਰ ਰਿਹਾ, ਉਹਦੇ ਬਾਵਜੂਦ ਵੀ ਮੈਂ ਲੋਕਾਂ ਦੇ ਕੰਮ ਕਰਦਾ ਰਿਹਾ। ਹੁਣ ਵੀ ਦੇਖ ਲਓ, ਕਰਦਾ ਹੀ ਪਿਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਇਹਨਾਂ ਦੇ ਰਹਿ ਗਏ 5-6 ਮਹੀਨੇ। ਇੱਥੇ ਸਾਰੇ ਕਈ ਸਰਪੰਚ, ਮੈਕਸਿਮਮ ਸਰਪੰਚ ਆਉਂਦੇ ਆ, ਉਹਨਾਂ ਨੂੰ ਪਤਾ ਹੈ ਵੀ 1 ਰੁਪਈਆ ਤੇ 4 ਸਾਲ 'ਚ ਮਿਲਿਆ ਨਹੀਂ, ਅੱਗੇ ਕਿਹੜਾ ਮਿਲਣਾ ਹੈ। ਤੇ ਸੰਮਤੀ ਨੂੰ ਤੇ ਵੈਸੇ ਵੀ ਫੰਡ ਘੱਟ ਹੁੰਦਾ ਹੈ। ਇਹ ਤੇ ਇੱਕ ਕਿਸਮ ਦੀ ਟੌਰ ਹੁੰਦੀ ਹੈ ਵੀ ਯਾਰ ਮੈਂ ਪਾਰਟੀ ਦਾ ਸਿਪਾਹੀ ਬਣਿਆ।
ਅੱਜ ਕੱਲ੍ਹ ਦੇ ਹਾਲਾਤ ਇੱਦਾਂ ਦੇ ਬਣ ਚੁੱਕੇ ਆ ਕਿ ਜਿਹੜੀ ਪੋਲੀਟੀਕਲ ਸਰਕਾਰ ਹੁੰਦੀ ਹੈ ਜਿਹੜੀ, ਉਹਨਾਂ ਤੋਂ ਕੈਂਡੀਡੇਟ।
ਦੇਖੋ, ਗੱਲ ਇਹ ਹੈ, ਜਿਸ ਵੇਲੇ ਵੋਟ ਪੈਂਦਾ ਹੈ, ਉਸ ਵੇਲੇ ਬੰਦੇ ਸੋਚਦੇ ਇੱਥੇ ਕਿਹੜਾ ਕੋਈ ਦੇਖਣ ਡਿਆ, ਵੋਟ ਪਾਉਂਦੇ ਆ। ਤੁਸੀਂ ਮੈਕਸਿਮਮ ਦੇਖਿਆ ਹੋਣਾ, ਜਿਹੜੀ ਸਰਕਾਰ ਸੱਤਾ 'ਚ ਰਹਿੰਦੀ ਹੈ, ਉਹ ਸਾਰੇ ਇਲੈਕਸ਼ਨ ਜਿਹੜੀ ਹੈ ਲੜਦੀ ਹੈ ਤੇ ਜਿੱਤਦੇ ਹੈ। ਜਦੋਂ ਉਹਨਾਂ ਦੇ ਆਪਣੇ ਇਲੈਕਸ਼ਨ ਐਮਐਲਏ ਦੇ ਆਣੇ ਆ, ਫਿਰ ਕਿਉਂ ਹਾਰ ਜਾਂਦੇ ਆ? ਫਿਰ ਹਾਰਦੇ ਹਾਰਦੇ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਤੁਹਾਨੂੰ ਡਰਨ ਦੀ ਲੋੜ ਨਹੀਂ। 5-6 ਮਹੀਨੇ ਰਹਿ ਗਏ, ਔਖੇ ਸੌਖੇ ਕੱਢੋ। ਮੈਂ ਤੇ ਤੁਹਾਡੇ ਨਾਲ ਹੈ ਹੀ ਹਾਂ। ਬਿਲਕੁਲ ਘਬਰਾਓ ਨਾ, ਤਗੜੇ ਹੋ ਕੇ ਆਪਣਾ ਇਲੈਕਸ਼ਨ ਲੜਨਾ ਲੜਨਾ।